ਮੇਰੇ ਮਦਰ ਦਾ ਵੀਰੇ ਆਪਰੇਸ਼ਨ ਕਰਵਾਇਆ ਸੀ ਉਨੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਸਿਵਲ ਹਸਪੀਟਲ ਸੰਗਰੂਰ ਵਿਖੇ। ਜਦੋਂ ਆਪਰੇਸ਼ਨ ਕਰਤਾ ਤੇ ਰੇਸ਼ਾ ਤਾਂ ਬੰਦ ਹੋ ਗਿਆ ਵੀਰੇ, ਉਹਦੇ ਵਿੱਚ ਗੱਠ ਬਣ ਗਈ ਪੇਟ ਦੇ ਵਿੱਚ। ਅਸੀਂ ਦੂਜੇ ਆਪਰੇਸ਼ਨ ਤੋਂ ਬਾਅਦ ਚ ਸੀਟੀ ਸਕੈਨ ਕਰਵਾਈ, ਸੀਟੀ ਸਕੈਨ ਕਰਵਾਈ, ਉਹਦੇ ਵਿੱਚ ਆਇਆ ਵੀਰੇ ਵੀ ਪੇਟ ਦੇ ਵਿੱਚ ਕੋਈ ਫੋਰਨ ਬੋਡੀ ਰਹੀ ਹੋਈ ਹੈ। ਉਹਦੇ ਪੇਟ ਦੇ ਵਿੱਚ ਇੱਕ ਪੱਟੀ ਕੱਢੀ, ਜਿਹਦੇ ਕਰਕੇ ਵੀਰੇ ਉਹਨਾਂ ਦੀ ਸਮਾਲ ਇੰਟੈਸਟਾਈਨ ਹੈ ਉਹ ਇੱਕ ਸੌ ਦਸ ਸੈਂਟੀਮੀਟਰ ਤੱਕ ਗਲ ਗਈ, ਉਹਦੇ ਵਿੱਚ ਗਲੀਆਂ ਹੋ ਗਈਆਂ, ਉਹਨਾਂ ਦੀ ਟਾਇਲਟ ਹੈ ਜਿਹੜੀ ਉਹ ਪੇਟ ਦੇ ਵਿੱਚ ਹੀ ਡਿੱਗਣ ਲੱਗ ਗਈ ਸੀ। ਇਹਦੇ ਦੌਰਾਨ ਹੀ ਵੀਰੇ ਉਹਨਾਂ ਦੀ ਜਿਹੜਾ ਸਟੋਮਾ ਬੈਗ ਲਾਇਆ ਸੀ ਬਾਹਰ, ਉਹ ਆਪਰੇਸ਼ਨ ਦਾ ਟਾਈਮ ਹੋ ਗਿਆ, ਚੌਥਾ ਆਪਰੇਸ਼ਨ ਕਰਨਾ ਸੀ, ਉਹ ਨਾੜ ਅੰਦਰ ਕਰਨੀ ਸੀ ਦੁਬਾਰਾ। ਉਹ ਨਾੜ ਅੰਦਰ ਕਰਨ ਦੇ ਵੀਰੇ ਅਸੀਂ ਦੁਬਾਰਾ ਚੌਥਾ ਆਪਰੇਸ਼ਨ ਕਰਾਉਣ ਲੱਗੇ, ਉਹਨਾਂ ਦੀ ਉੱਥੇ ਡੈਥ ਹੋ ਗਈ। ਇਹਦੇ ਦੌਰਾਨ ਤੜਫ ਤੜਫ ਕੇ ਉਹਨਾਂ ਦੀ ਮੌਤ ਹੋਈ ਹੈ ਸਰ। ਸਟੋਮਾ ਬੈਗ ਦਾ ਵੀਰੇ ਇੱਕ ਬੈਗ ਵੀਰੇ ਹਜ਼ਾਰ ਰੁਪਏ 'ਚ ਪੈਂਦਾ ਸੀਗਾ ਸਾਨੂੰ, ਉਹ ਚਾਰ ਦਿਨ ਕੱਢਦਾ ਨਹੀਂ ਸੀ ਵੀਰੇ, ਚਾ ਚੌਥੇ ਦਿਨ ਬਦਲਣਾ ਪੈਂਦਾ ਸੀਗਾ। ਚਾਰ ਮਹੀਨੇ ਤਕਰੀਬਨ ਉਹ ਸਟੋਮਾ ਬੈਗ ਚੱਲੇ ਨੇ ਵੀਰੇ, ਚੌਥੇ ਦਿਨ ਨੂੰ ਬਦਲਣਾ ਪੈਂਦਾ ਉਹ। ਗਲਤੀਆਂ ਹੋ ਜਾਂਦੀਆਂ ਨੇ ਡਾਕਟਰਾਂ ਤੋਂ ਵੀ ਚੱਲ ਭਈ ਮੇਰੇ ਤੋਂ ਗਲਤੀ ਹੋ ਗਈ, ਮੈਂ ਇਸ ਨਾਲ ਚੱਲਦੀ ਹਾਂ, ਜਾਂ ਮੈਂ ਕੋਈ ਸਿਆਣਾ ਡਾਕਟਰ ਦੱਸਦਾ ਨਹੀਂ ਹੈ ਵੀਰੇ, ਇਹੋ ਜਿਹਾ ਕੁਛ ਨਹੀਂ ਕੀਤਾ। ਕਹਿੰਦੇ ਸਾਡੇ ਹੱਥ ਵੱਸ ਕੁਛ ਨਹੀਂ, ਤੁਸੀਂ ਆਪਦਾ ਰੈ- ਚਾਹੇ ਆਪਦਾ ਪਟਿਆਲੇ ਮੈਂ ਰੈਫਰ ਕਰਾਂ, ਚਾਹੇ ਚੰਡੀਗੜ੍ਹ ਰੈਫਰ, ਅਸੀਂ ਤਾਂ ਰੈਫਰ ਕਰਾਂਗੇ।
ਜਦੋਂ ਸੀਟੀ ਸਕੈਨ ਸਕੈਨ ਦਿਖਾਈ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਸੀ ਇਹਦੇ ਵਿੱਚ ਕੋਈ ਨਾ ਕੁਛ ਚੀਜ਼ ਰਹੀ ਹੋਈ ਹੈ, ਪਰ ਉਹਨਾਂ ਨੇ ਫੇਰ ਵੀ ਨਹੀਂ ਗੌਰ ਕੀਤੀ ਤੇ ਕੁਛ ਨਹੀਂ ਦੁਆ ਤਾਂ ਬੱਚਾ। ਬੱਚੇ ਤਿੰਨੇ ਅਨਮੈਰਿਡ ਨੇਗੇ, ਇੱਕ ਲੜਕੀ ਹੈ, ਦੋ ਬੇਟੇ ਨੇਗੇ। ਜਿਹੜਾ ਭਰਾ ਹੈ ਸਾਡਾ, ਉਹਦੀਆਂ ਦੋਨੇ ਕਹਿੰਦਾ ਮੰਨ ਲਓ ਇਹ ਆਪਰੇਸ਼ਨ ਤੋਂ ਪਹਿਲਾਂ ਉਹਦੀਆਂ ਦੋਨੇ ਬਾਹਾਂ ਟੁੱਟ ਗਈਆਂ ਸੀਗੀਆਂ।
ਹਲੇ ਤੱਕ ਵੀਰੇ ਅਸੀਂ ਉਹ ਡੈਥ ਦਾ ਵੀ ਸਾਰਾ ਕੁਝ ਰਿਕਾਰਡ ਦੇਤਾ, ਐਸਐਸਪੀ ਸਾਹਿਬ ਨੂੰ ਵੀ ਦੇਤਾ, ਸਿਵਲ ਸਰਜਨ ਸਾਹਿਬ ਨੂੰ ਦੇਤਾ, ਮੁੱਖ ਮੰਤਰੀ ਸਾਹਿਬ ਤੱਕ ਵੀ ਚਿੱਠੀਆਂ ਵਾਗੀਆਂ, ਸਿਹਤ ਮੰਤਰੀ ਨੂੰ ਵੀ ਪਰਸਨਲੀ ਮਿਲ ਕੇ ਦੇ ਕੇ ਆਏ ਸੀ, ਚੀਮਾ ਸਾਹਿਬ ਨੂੰ ਸਾਰਾ ਕੁਝ ਪਤਾ, ਹਰਪਾਲ ਸਿੰਘ ਚੀਮਾ ਨੂੰ, ਸਾਡੇ ਹਲਕੇ ਹ- ਹਲਕੇ ਤੋਂ ਐਮਐਲਏ ਨੇ ਉਹ, ਪਰ ਵੀਰੇ ਕੋਈ ਕਾਰਵਾਈ ਨਹੀਂ ਹੋਈ ਹਲੇ ਤੱਕ।
ਜੇ ਇਹੀ ਕੰਮ ਕਿਸੇ ਅਫਸਰ ਦੇ ਹੋਇਆ ਹੁੰਦਾ, ਕਿਸੇ ਮੰਤਰੀ ਦੇ ਹੋਇਆ ਹੁੰਦਾ, ਹੁਣ ਨੂੰ ਕਿੱਦੇ ਦਾ ਪੁੱਠਾ ਟੰਗਿਆ ਹੋਣਾ ਸੀ ਪੂਰੇ ਸਟਾਫ ਨੂੰ। ਅਸੀਂ ਆਮ ਲੋਕ ਹਾਂ, ਇਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਨਾ।
ਚਾਰ ਮਹੀਨੇ ਇਨਕੁਆਇਰੀ ਚੱਲਦੀਆਂ ਰਹੀਆਂ ਮੌਤ ਤੋਂ ਪਹਿਲਾਂ, ਇੱਕ ਮਹੀਨਾ ਪਹਿਲਾਂ ਹਟੀਆਂ ਨੇ ਜਦੋਂ ਮੌਤ ਹੋਈ ਹੈ। ਕੋਈ ਸਾਡੀ ਸੁਣਵਾਈ ਨਹੀਂ ਹੋਈ ਅੱਜ ਤੱਕ।
ਇੱਕ ਜੀ ਉਲਟਾ ਉਹਨਾਂ ਨੇ ਜਦੋਂ ਆਪਰੇਸ਼ਨ ਕਰਕੇ ਪੱਟੀ ਕੱਢੀ ਤਾਂ ਮਰੀਜ਼ ਸਾਡੇ ਘਰ ਆਇਆ, ਕਿਸੇ ਸਾਡੇ ਲੋਕਲ ਪੱਤਰਕਾਰ ਨੂੰ ਪਤਾ ਲੱਗਿਆ ਪਿੰਡ ਸ਼ਾਦਲੀ ਗੁਰਦੀਪ, ਉਹਨਾਂ ਨੇ ਸਾਡਾ ਪੱਖ ਲੈ ਕੇ ਡਾਕਟਰਨੀ ਦਾ ਪੱਖ ਲੈਣਾ ਚਾਹਿਆ, ਉਲਟਾ ਉਹਨਾਂ ਤੇ ਹੀ ਪਰਚਾ ਕਰਾਤਾ, ਗੁੰਡੇ ਬੁਲਾ ਕੇ ਕੁੱਟਿਆ ਉਹਨਾਂ ਨੂੰ, ਉਹਨਾਂ ਤੇ ਰੇਪ ਕੇਸ ਪਵਾਤਾ, ਉਹ ਅੰਦਰ ਨੇ ਮੁੰਡੇ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਇੱਕ ਨੰਬਰ ਦੀ ਗੁੰਡੀ ਆ, ਕਿਸੇ ਤੋਂ ਡਰਦੇ ਨਹੀਂ ਉਹ, ਪੱਤਰਕਾਰ ਵੀ ਅੰਦਰ ਕਰਵਾਤੇ।
ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ, ਮੇਰੇ ਵਿੱਚ ਕੋਈ ਫਾਲਟ ਨਹੀਂ ਹੈ, ਜੋ ਤੁਹਾਡਾ ਦਿਲ ਕਰਦਾ ਕਰ ਲਓ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ Maninderjeet Sidhu. ਡਾਕਟਰ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ, ਪਰ ਕਿਤੇ ਨਾ ਕਿਤੇ ਕਈ ਵਾਰ ਡਾਕਟਰਾਂ ਤੋਂ ਵੀ ਅਣਗਹਿਲੀਆਂ ਹੋ ਜਾਂਦੀਆਂ ਤੇ ਉਹ ਅਣਗਹਿਲੀਆਂ ਕਈ ਵਾਰ ਜਾਨਲੇਵਾ ਵੀ ਹੋ ਜਾਂਦੀਆਂ। ਇਸੇ ਤਰੀਕੇ ਦਾ ਮਾਮਲਾ ਹੈ ਸੰਗਰੂਰ ਜ਼ਿਲ੍ਹੇ ਦਾ, ਜਿੱਥੇ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਔਰਤ ਦੀ ਬੱਚੇਦਾਨੀ ਦਾ ਆਪਰੇਸ਼ਨ ਹੁੰਦਾ ਤੇ ਆਪਰੇਸ਼ਨ ਦੌਰਾਨ ਡਾਕਟਰ ਤੋਂ ਅੰਦਰ ਪੱਟੀ ਰਹਿ ਜਾਂਦੀ ਹੈ। ਤਾਂ ਉਹ ਪੱਟੀ ਤੋਂ ਬਾਅਦ ਜਿਹੜੀ ਆ ਉਹ ਪੇਸ਼ੈਂਟ ਹੈ, ਉਹ ਮਰੀਜ਼ ਹੈ, ਉਹ ਡੇਢ ਸਾਲ ਦੇ ਕਰੀਬ ਉਸ ਚੀਜ਼ ਨਾਲ ਜੂਝਦਾ। ਪਤਾ ਨਹੀਂ ਹੁੰਦਾ ਕਿ ਮੇਰੇ ਸਰੀਰ ਦੇ ਵਿੱਚ ਇੱਕ ਪੱਟੀ ਰਹੀ ਹੈ। ਜਦ ਦੂਜੇ ਇੱਕ ਵੱਡੇ ਹਸਪਤਾਲ ਏਮਜ਼ ਦੇ ਵਿੱਚ ਆਪਰੇਸ਼ਨ ਹੁਣ ਦੁਬਾਰਾ ਕੀਤਾ ਜਾਂਦਾ ਤਾਂ ਅੰਦਰੋਂ ਪੱਟੀ ਨਿਕਲਦੀ ਹੈ ਤੇ ਪੱਟੀ ਦੇ ਨਾਲ ਕਹਿੰਦੇ ਆ ਨਾੜ ਵੀ ਜਿਹੜੀ ਹੈ ਉਹ ਕਮਜ਼ੋਰ ਹੋ ਜਾਂਦੀ ਹੈ, ਉਹ ਕੱਟਣੀ ਪੈਂਦੀ ਹੈ। ਤਾਂ ਕੀ ਸਾਰਾ ਮਾਮਲਾ ਹੈ, ਕਿਵੇਂ ਇਹ ਸਭ ਮਾਮਲਾ ਪਹੁੰਚਿਆ, ਕਿਵੇਂ ਇਹਨਾਂ ਨੂੰ ਪਤਾ ਲੱਗਿਆ, ਸਾਰੀ ਗੱਲਬਾਤ ਕਰਦੇ ਹਾਂ। ਤੇ ਇੱਕ ਹੋਰ ਦੱਸ ਦਈਏ ਕਿ ਹੁਣ ਉਸ ਮਰੀਜ਼ ਦੀ ਡੈਥ ਵੀ ਹੋ ਚੁੱਕੀ ਹੈ ਤੇ ਉਹਨਾਂ ਦੇ ਬੇਟੇ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਸਭ ਤੋਂ ਪਹਿਲਾਂ ਕਿ ਉਹਨਾਂ ਦਾ ਇਹ ਇਲਜ਼ਾਮ ਜਿਹੜਾ ਡਾਕਟਰਾਂ ਤੇ ਲਾਇਆ, ਇਹਦੀ ਅਸਲ ਸੱਚਾਈ ਕੀ ਹੈ, ਉਹਨਾਂ ਦਾ ਪੱਖ ਕੀ ਹੈ।
ਕੀ ਮਾਮਲਾ ਜੀ? ਪਹਿਲਾਂ ਮਾਮਲੇ ਬਾਰੇ ਸ਼ੁਰੂ ਤੋਂ ਸਮਝਾਇਓ।
ਸਰ, ਸਰਬਜੀਤ ਕੌਰ ਜਿਹੜਿਆਂ ਦੀ ਡੈਥ ਹੋਈ ਹੈ ਸਰ, ਮੇਰੇ ਮਦਰ ਸੀ।
ਠੀਕ ਹੈ
ਉਹ ਪ- ਪਿੰਡ ਗੜਦਿਆਣੀ ਹੈ ਸਰ ਸਾਡਾ, ਜ਼ਿਲ੍ਹਾ ਸੰਗਰੂਰ ਜੀ।
ਜੀ।
ਮੇਰੇ ਮਦਰ ਦਾ ਵੀਰੇ ਆਪਰੇਸ਼ਨ ਕਰਵਾਇਆ ਸੀ ਉਨੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਸਿਵਲ ਹਸਪੀਟਲ ਸੰਗਰੂਰ ਵਿਖੇ।
ਹੂੰ
ਉਹਨਾਂ ਦੇ ਅ, ਬੱਚੇਦਾਨੀ ਚ ਰਸੌਲੀਆਂ ਸੀਗੀਆਂ ਤੇ ਅ, ਜਦੋਂ ਆਪਰੇਸ਼ਨ ਕਰਵਾਇਆ ਤਾਂ ਹਫ਼ਤੇ ਕੁ ਬਾਅਦ ਜਦੋਂ ਟਾਂਕੇ ਕੱਟੇ ਵੀਰੇ, ਉਹਨਾਂ ਦੇ ਕੰ- ਟਾਂਕਿਆਂ 'ਚੋਂ ਰੇਸ਼ਾ ਆਉਣ ਲੱਗ ਗਿਆ।
ਹੂੰ ਹੂੰ
ਡਾਕਟਰ ਸਾਹਿਬ ਨੂੰ ਦਿਖਾਤਾ, ਡਾਕਟਰ ਸਾਹਿਬ ਨੇ ਦਵਾਈ ਦਵੂਈ ਵੀ ਦਿੱਤੀ, ਅ, ਪਰ ਰੇਸ਼ਾ ਨਹੀਂ ਹਟਿਆ ਹੈਗਾ, ਰੇਸ਼ਾ ਆਉਂਦਾ ਰਿਹਾ ਲਗਾਤਾਰ ਹੀ, ਹਨਾ।
ਹੂੰ
ਫਿਰ ਡਾਕਟਰ ਸਾਹਿਬ ਕਹਿੰਦੇ ਵੀ ਸੰਗਰੂਰ ਸਿਵਲ ਹਸਪਤਾਲ 'ਚ ਜਿਹੜੇ ਅਮਨਪ੍ਰੀਤ ਕੌਰ ਖੰਗੂੜਾ ਮੈਡਮ ਨੇ, ਉਹਨਾਂ ਨੇ ਕਿਹਾ ਵੀ ਇਹਦਾ ਆਪਰੇਸ਼ਨ ਦੁਬਾਰਾ ਮੈਂ ਕਰਕੇ ਦੇਖੂੰਗੀ ਵੀ ਕੀ ਦਿੱਕਤ ਹੈ।
ਹੂੰ
ਮੈਡਮ ਨੇ ਤਕਰੀਬਨ ਸੱਤ ਮਹੀਨਿਆਂ ਬਾਅਦ ਚੌਦਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਦੁਬਾਰੇ ਆਪਰੇਸ਼ਨ ਕੀਤਾ ਅ, ਮੈਂ- ਮੇਰੀ ਮਦਰ ਦਾ।
ਹੂੰ
ਤੇ ਆਪਰੇਸ਼ਨ ਤੋਂ ਬਾਅਦ 'ਚ ਉਹਨਾਂ ਨੇ ਕਹਿੰਦੇ ਇਹਦੇ ਪੇਟ ਦੇ ਵਿੱਚੋਂ ਕੁਛ ਗੱਠ ਵਗੈਰਾ ਕੱਢੀ ਅਸੀਂ ਨੇ, ਵੀ ਹੁਣ ਇਹਦਾ ਠੀਕ ਹੋ ਜੂ ਸਾਰਾ ਕੁਛ, ਕੋਈ ਰੇਸ਼ਾ ਨਹੀਂ ਆਉਣਾ ਹੈਗਾ, ਸਫਾਈ ਕਰਤੀ ਕਹਿੰਦੇ ਸੀ ਅੰਦਰੋਂ।
ਠੀਕ ਹੈ।
ਤੇ ਜਦੋਂ ਆਪਰੇਸ਼ਨ ਕਰਤਾ ਤੇ ਰੇਸ਼ਾ ਤਾਂ ਬੰਦ ਹੋ ਗਿਆ ਵੀਰੇ, ਉਹਦੇ ਵਿੱਚ ਗੱਠ ਬਣ ਗਈ ਪੇਟ ਦੇ ਵਿੱਚ, ਟਾਂਕੇ ਵਾਲੀ ਥਾਂ ਤੇ ਉੱਥੇ ਗੱਠ ਬਣ ਗਈ ਤੇ ਪੇਸ਼ੈਂਟ ਬਿਲਕੁਲ ਸੁੱਕ ਗਿਆ ਵੀਰੇ, ਮਤਲਬ ਹਾਲਤ ਬਿਲਕੁਲ ਖਰਾਬ ਹੋ ਗਈ, ਖਾਣਾ ਪੀਣਾ ਛੱਡ ਗਈ ਸੀ ਬਿਲਕੁਲ ਹੀ, ਫੂਡ ਪੁਆਇਜ਼ਨਿੰਗ ਹੋਣ ਲੱਗ ਗਈ, ਉਲਟੀਆਂ ਆਉਣ ਲੱਗ ਗਈਆਂ ਜਦੋਂ ਰੋਟੀ ਖਾਂਦੇ ਸੀਗੇ, ਹਨਾ, ਬਿਲਕੁਲ ਟੀਬੀ ਵਾਲੇ ਮਰੀਜ਼ ਵਾਲਾ ਹਾਲ ਹੋ ਗਿਆ ਸੀਗਾ।
ਹੂੰ ਹੂੰ
ਤੇ ਵੀਰੇ ਅਸੀਂ ਜਦੋਂ ਦੂਜੇ ਡਾਕਟਰਾਂ ਨੂੰ ਦਿਖਾਉਂਦੇ, ਕੋਈ ਕਹਿੰਦਾ ਇਹਨੂੰ ਟੀਬੀ ਹੈ, ਕੋਈ ਕਹਿੰਦਾ ਇਹਨੂੰ ਕੈਂਸਰ ਹੈ। ਅਸੀਂ ਉਹ ਟੈਸਟ ਵੀ ਕਰਵਾਏ ਲਏ ਵੀਰੇ, ਉਹ ਵੀ ਸਾਰਾ ਕੁਝ ਨੈਗੇਟਿਵ ਆਇਆ, ਹਨਾ।
ਹੂੰ ਹੂੰ
ਫਿਰ ਵੀਰੇ ਅਸੀਂ ਦੂਜੇ ਆਪਰੇਸ਼ਨ ਤੋਂ ਬਾਅਦ 'ਚ ਸੀਟੀ ਸਕੈਨ ਕਰਵਾਈ, ਸੀਟੀ ਸਕੈਨ ਕਰਵਾਈ, ਉਹਦੇ ਵਿੱਚ ਆਇਆ ਵੀਰੇ ਵੀ ਪੇਟ ਦੇ ਵਿੱਚ ਕੋਈ ਫੋਰਨ ਬੋਡੀ ਰਹੀ ਹੋਈ ਹੈ।
ਹੂੰ
ਅਸੀਂ ਮੈਡਮ ਨੂੰ ਦੁਬਾਰਾ ਹੀ ਮਿਲੇ ਇਸ ਮਾਮਲੇ ਦੇ ਵਿੱਚ, ਰਿਪੋਰਟ ਦਿਖਾਤੀ ਮੈਡਮ ਨੂੰ। ਮੈਡਮ ਕਹਿੰਦੇ ਵੀ ਮੇਰੇ ਹੁਣ ਹੱਥ 'ਚ ਕੁਝ ਨਹੀਂ, ਵੀ ਇਹ ਤਾਂ ਮੈਂ ਤਾਂ ਰੈਫਰ ਕਰੂੰਗੀ, ਵੀ ਮੈਂ ਤੁਹਾਡਾ ਇਲਾਜ ਨਹੀਂ ਕਰ ਸਕਦੀ ਹੁਣ।
ਹੂੰ
ਅਸੀਂ ਵੀਰੇ ਆਪਣੇ ਸੁਨਾਮ ਹਸਪੀਟਲ ਦੇ ਵਿੱਚ ਵੀ ਡਾਕਟਰ ਸਾਹਿਬ ਨੂੰ ਦਿਖਾਤਾ, ਉਹਨਾਂ ਨੇ ਵੀ ਇਹੀ ਗੱਲ ਕਹੀ ਵੀ ਅ, ਇਹਦੇ ਪੇਟ ਦੇ ਵਿੱਚ ਕੋਈ ਉਹ ਰਹਿ ਹੋਇਆ ਹੈ, ਵੀ ਨ- ਸਾ- ਅੰਦਰੋਂ ਆਪਰੇਸ਼ਨ ਤੀਜੀ ਵਾਰ ਕਰਨਾ ਪਊਗਾ।
ਹੂੰ ਠੀਕ ਹੈ।
ਅਸੀਂ ਵੀਰੇ ਦੂਜੇ ਡਾਕਟਰ ਨੂੰ ਦਿਖਾਤਾ, ਕੋਈ ਇਲਾਜ ਨਹੀਂ ਹੋਇਆ। ਫਿਰ ਅਸੀਂ ਵੀਰੇ ਪੀਜੀਆਈ ਵਗ ਗਏ ਘਾਬਦਾਂ। ਘਾਬਦਾਂ ਵਾਲੇ ਕਹਿੰਦੇ ਵੀ ਇਹਦੇ ਪੇਟ ਦੇ ਵਿੱਚ ਫੋਰਨ ਬੋਡੀ ਹੈ, ਵੀ ਆਪਰੇਸ਼ਨ ਕਰਨਾ ਪਊਗਾ।
ਹੂੰ
ਪਰ ਉਹਨਾਂ ਲਵੇ ਵੀਰੇ ਨਵਾਂ ਹਸਪੀਟਲ ਹੈ, ਉਹਨਾਂ ਲਵੇ ਵੈਂਟੀਲੇਟਰ ਦੀ ਕੋਈ ਸੁਵਿਧਾ ਹੈ ਨਹੀਂ ਤੀ, ਪੇਸ਼ੈਂਟ ਸੀਰੀਅਸ ਸੀਗਾ। ਉਹ ਕਹਿੰਦੇ ਤੁਸੀਂ ਪੀਜੀਆਈ ਚੰਡੀਗੜ੍ਹ ਵਗ ਜਾਓ। ਚੰਡੀਗੜ੍ਹ ਵੀਰੇ ਸਾਨੂੰ ਦੂਰ ਪੈਂਦਾ, ਸਾਡੀ ਮਾਰਚ ਹੈ ਨਹੀਂ ਤੀ ਉਹ। ਅਸੀਂ ਵੀਰੇ ਏਮਸ 'ਚ ਵਗ ਗਏ ਬਠਿੰਡੇ, ਨਿਊ ਹਸਪੀਟਲ ਬਣਿਆ ਜਿਹੜਾ, ਉੱਥੇ ਵੀਰੇ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਆਪਰੇਸ਼ਨ ਕੀਤਾ, ਐਮਰਜੈਂਸੀ 'ਚ ਆਪਰੇਸ਼ਨ ਕੀਤਾ ਵੀਰੇ।
ਹੂੰ
ਉਹਦੇ ਪੇਟ ਦੇ ਵਿੱਚੋਂ ਇੱਕ ਪੱਟੀ ਕੱਢੀ ਗਈ, ਜਿਹਦੇ ਕਰਕੇ ਵੀਰੇ ਉਹਨਾਂ ਦੀ ਸਮਾਲ ਇੰਟੈਸਟਾਈਨ ਹੈ ਉਹ ਇੱਕ ਸੌ ਦਸ ਸੈਂਟੀਮੀਟਰ ਤੱਕ ਗਲ ਗਈ, ਉਹਦੇ ਵਿੱਚ ਗਲੀਆਂ ਹੋ ਗਈਆਂ, ਉਹਨਾਂ ਦੀ ਟੋਇਲਟ ਹੈ ਜਿਹੜੀ ਉਹ ਪੇਟ ਦੇ ਵਿੱਚ ਹੀ ਡਿੱਗਣ ਲੱਗ ਗਈ ਸੀ।
ਹੂੰ ਹੂੰ
ਇਸ ਕਰਕੇ ਇੱਕ ਸੌ ਦਸ ਸੈਂਟੀਮੀਟਰ ਕੱਟਣੀ ਪਈ ਵੀਰੇ। ਆਪਰੇਸ਼ਨ ਦੇ ਦੌਰਾਨ ਉਹਨੇ ਪੱਟੀ ਕੱਢੀ ਇੱਕ।
ਹੂੰ
ਉਸ ਤੋਂ ਬਾਅਦ 'ਚ ਵੀਰੇ ਅਸੀਂ ਉਹਨਾਂ ਨੇ ਨਾ ਰੁੱਕਾ ਭੇਜਿਆ ਇਸ ਚੀਜ਼ ਦਾ ਸਾਡੇ ਲਹਿਰੇ ਥਾਣੇ, ਅ, ਲ- ਲਹਿਰੇ ਦੇ ਵਿੱਚ ਇਹਨੇ ਟਰਾ- ਰੁੱਕਾ ਸੈਂਡ ਕੀਤਾ ਥਾਣਾ ਸਿਟੀ ਸੰਗਰੂਰ ਨੂੰ।
ਹੂੰ
ਇਹਨਾਂ ਨੇ ਕੋਈ ਕਾਰਵਾਈ ਵੀਰੇ ਕੀਤੀ ਨਹੀਂ। ਅਸੀਂ ਵੀਰੇ ਅ, ਆਪਣਾ ਐਸਐਸਪੀ ਦਫ਼ਤਰ ਪੇਸ਼ ਹੋ ਗਏ ਤੇ ਐਸਐਸਪੀ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ ਦੇ ਸਿੱਧਾ ਪਰਚਾ ਨਹੀਂ ਹੋ ਸਕਦਾ, ਐਫ ਆਈ ਆਰ ਨਹੀਂ ਹੋ ਸਕਦੀ ਤੇ ਆਪਾਂ ਨੂੰ ਇਹ- ਇਹਦਾ ਬੋਰਡ ਬਿਠਾਉਣਾ ਪਊਗਾ।
ਠੀਕ ਹੈ। ਹੂੰ
ਉਹ ਸਿਵਲ ਸਰਜਨ ਦੀ ਵੀਰੇ ਚੇਅਰਮੈਨਸ਼ਿਪ ਦੇ ਵਿੱਚ ਬੋਰਡ ਬੈਠਾ ਵੀਰੇ ਮਈ ਦੇ ਵਿੱਚ। ਰਪ- ਮੀਟਿੰਗਾਂ ਚੱਲਦੀ ਰਹੀਆਂ, ਮੀਟਿੰਗਾਂ ਚੱਲਦੀ ਰਹੀਆਂ ਵੀਰੇ। ਥੋੜ੍ਹਾ ਟਾਈਮ ਪਹਿਲਾਂ, ਮਹੀਨਾ ਕੁ ਪਹਿਲਾਂ ਉਹਨਾਂ ਦੀ ਮੀਟਿੰਗ ਖਤਮ ਹੋ ਗਈਆਂ ਸੀਗੀਆਂ ਤੇ ਉਹ ਕਹਿੰਦੇ ਵੀ ਹੁਣ ਤੁਹਾਨੂੰ ਆਉਣ ਦੀ ਕੋਈ ਲੋੜ ਨਹੀਂ, ਵੀ ਹੁਣ ਅਸੀਂ ਸਿੱਧੀ ਰਿਪੋਰਟ ਹੀ ਸੈਂਡ ਕਰਾਂਗੇ।
ਹੂੰ
ਤੇ ਇਹਦੇ ਦੌਰਾਨ ਹੀ ਵੀਰੇ ਉਹਨਾਂ ਦੀ ਜਿਹੜਾ ਸਟੋਮਾ ਬੈਗ ਲਾਇਆ ਸੀ ਬਾਹਰ, ਉਹ ਆਪਰੇਸ਼ਨ ਦਾ ਟਾਈਮ ਹੋ ਗਿਆ। ਚੌਥਾ ਆਪਰੇਸ਼ਨ ਕਰਨਾ ਸੀ, ਉਹ ਨਾੜ ਅੰਦਰ ਕਰਨੀ ਸੀ ਦੁਬਾਰਾ। ਉਹ ਨਾੜ ਅੰਦਰ ਕਰਨ ਦੇ ਵੀਰੇ ਅਸੀਂ ਦੁਬਾਰਾ ਪ- ਚੌਥਾ ਆਪਰੇਸ਼ਨ ਕਰਾਉਣ ਲੱਗੇ, ਉਹਨਾਂ ਦੀ ਉੱਥੇ ਡੈਥ ਹੋ ਗਈ ਇਹਦੇ ਦੌਰਾਨ।
ਵੀਕ ਬਹੁਤ ਜ਼ਿਆਦਾ ਸੀ ਪੇਸ਼ੈਂਟ ਵੀਰੇ।
ਡੈਥ ਹੋ ਗਈ?
ਹਾਂਜੀ, ਡੈਥ ਹੋ ਗਈ ਵੀਰੇ। ਹਲੇ ਤੱਕ ਵੀਰੇ ਅਸੀਂ ਉਹ ਡੈਥ ਦਾ ਵੀ ਸਾਰਾ ਕੁਝ ਰਿਕਾਰਡ ਦੇਤਾ, ਐਸਐਸਪੀ ਸਾਹਿਬ ਨੂੰ ਵੀ ਦੇਤਾ, ਸਿਵਲ ਸਰਜਨ ਸਾਹਿਬ ਨੂੰ ਦੇਤਾ, ਮੁੱਖ ਮੰਤਰੀ ਸਾਹਿਬ ਤੱਕ ਵੀ ਚਿੱਠੀਆਂ ਵਾਗੀਆਂ, ਸਿਹਤ ਮੰਤਰੀ ਨੂੰ ਵੀ ਪਰਸਨਲੀ ਮਿਲ ਕੇ ਦੇ ਕੇ ਆਏ ਸੀ, ਚੀਮਾ ਸਾਹਿਬ ਨੂੰ ਵੀ ਸਾਰਾ ਕੁਝ ਪਤਾ, ਹਰਪਾਲ ਸਿੰਘ ਚੀਮਾ ਨੂੰ, ਸਾਡੇ ਹਲਕੇ ਹ- ਹਲਕੇ ਤੋਂ ਐਮਐਲਏ ਨੇ ਉਹ, ਪਰ ਵੀਰੇ ਕੋਈ ਕਾਰਵਾਈ ਨਹੀਂ ਹੋਈ ਹਲੇ ਤੱਕ।
ਕੋਈ ਸੁਣਵਾਈ ਨਹੀਂ?
ਨਾ ਜੀ, ਕੋਈ ਸੁਣਵਾਈ ਨਹੀਂ ਹੋਈ ਹਲੇ ਤੱਕ। ਅਸੀਂ ਮੁੱਖ ਮੰਤਰੀ ਦੀ ਕੋਠੀ ਤੱਕ ਜਾਏ ਵੀਰੇ ਚੰਡੀਗੜ੍ਹ।
ਯਾਰ, ਇੱਕ ਇੱਕ ਮੈਂ ਮ- ਮਤਲਬ ਮੈਨੂੰ ਇੱਕ ਮਜ਼- ਮਜ਼ਦੂ- ਤੁਹਾਡੇ ਮਜ਼ਦੂਰ ਪਰਿਵਾਰ ਚੋਂ?
ਹਾਂਜੀ, ਐਸਸੀ ਕੈਟੇਗਰੀ ਤੋਂ ਬਿਲੋਂਗ ਕਰਦੇ ਹਾਂ ਜੀ ਅਸੀਂ।
ਮਜ਼ਦੂਰ ਪਰਿਵਾਰ?
ਹਾਂਜੀ, ਮਜ਼ਦੂਰ, ਮੇਰੇ ਫਾਦਰ ਮਜ਼ਦੂਰੀ ਕਰਦੇ ਨੇ ਜੀ।
ਹੂੰ, ਮਤਲਬ ਮਜ਼ਦੂਰ ਪਰਿਵਾਰ ਨੂੰ ਪਹਿਲਾਂ ਤਾਂ ਆਪਰੇਸ਼ਨ ਕਰਾਉਣ ਲਈ ਮਰੀਜ਼ ਚਾਹੇ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ ਹੋਵੇ, ਹਸਪਤਾਲ ਜਾਣਾ ਹੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਨਾਲ ਉਹਦੀ ਦਿਹਾੜੀ ਵੀ ਮਰ ਰਹੀ ਹੁੰਦੀ ਹੈ। ਤੁਹਾਡਾ ਤਾਂ ਮਤਲਬ ਚਾਰ ਆਪਰੇਸ਼ਨ ਹੋਏ ਆ ਤੁਹਾਡਾ ਤਾਂ ਬਹੁਤ-
ਹਾਂਜੀ, ਫਾਈਨੈਂਸ਼ੀਅਲ ਤੌਰ ਤੇ ਘਰ ਬਿਲਕੁਲ ਵੀਕ ਹੋ ਗਿਆ ਜੀ। ਮੇਰੀ ਮੈਂ ਸਟੱਡੀ ਕਰ ਰਿਹਾ ਸੀ ਜੀ, ਮੇਰੇ ਡੇਢ ਸਾਲ ਤੋਂ ਪੜ੍ਹਾਈ ਸਾਰੀ ਖਤਮ ਹੋ ਗਈ ਜੀ।
ਪੜ੍ਹਾਈ ਸਾਰੀ ਖਤਮ?
ਹਾਂਜੀ, ਡੇਢ ਸਾਲ ਤੋਂ ਮੈਂ ਘਰੇ ਬੈਠਾ ਜੀ। ਮੇਰੇ ਮਦਰ ਵੀਰੇ ਸਰਕਾਰੀ ਸਕੂਲ 'ਚ ਵੀਰੇ ਅ, ਅ, ਕੱਚੇ ਤੌਰ ਤੇ ਸਫਾਈ ਦਾ ਕੰਮ ਕਰ ਰਹੇ ਤਕਰੀਬਨ ਪੰਦਰਾਂ ਸਾਲ ਤੋਂ।
ਠੀਕ ਹੈ।
ਉਹਨਾਂ ਦਾ ਵੀ ਸਾਰਾ ਹੀ ਵੀਰੇ ਜਿਹੜੀ ਮਿਹਨਤ ਕਰੀ ਸਾਰੀ ਖਰਾਬ ਹੋ ਗਈ ਉਹਨਾਂ ਦੀ। ਹਾਂਜੀ।
ਮਤਲਬ ਜਦੋਂ ਤੁਸੀਂ ਇਹ ਗੱਲ ਹੁਣ ਜਦੋਂ ਐਸਐਸਪੀ ਸਾਹਿਬ ਨੂੰ ਕਹੀ ਜਾਂ ਬੋਰਡ ਨੂੰ, ਬੋਰਡ ਨੇ ਡਾਕਟਰ ਸਾਹਿਬ ਨੂੰ ਕਲੀਨ ਚਿੱਟ ਦੇ ਦਿੱਤੀ, ਤੁਹਾਡਾ ਕਹਿਣ ਦਾ ਮਤਲਬ ਹੈ?
ਸ- ਸਾਨੂੰ ਵੀਰੇ ਹਾਲੇ ਤੱਕ ਉਹਦੀ ਕੋਈ ਕਲੀਨ ਚਿੱਟ ਦਿੱਤੀ ਹੈ ਕਿ ਨਹੀਂ ਦਿੱਤੀ, ਉਹ ਸਾਨੂੰ ਕੁਝ ਨਹੀਂ ਪਤਾ ਵੀਰੇ, ਹਲੇ ਤੱਕ ਕੋਈ ਰਿਪੋਰਟ ਹੀ ਨਹੀਂ ਸਾਹਮਣੇ ਆ ਰਹੀ ਉਹਦੀ ਵੀ।
ਜਦੋਂ ਇਹ ਗੱਲ ਆਈ, ਮਤਲਬ ਇਹ ਚੀਜ਼ ਵੀ ਪੱਟੀ ਰਹਿ ਗਈ, ਤੁਸੀਂ ਡਾਕਟਰ ਸਾਹਿਬ ਨੂੰ ਦੱਸਿਆ ਵੀ ਚਲੋ ਉਹਨਾਂ ਨੇ ਕਿਹਾ ਕਿ ਕੋਈ ਹੋਰ ਚੀਜ਼ ਅੰ- ਅੰਦਰ ਕੋਈ ਚੀਜ਼ ਰਹੀ ਹੋਈ ਹੈ, ਤੇ ਉਹਨਾਂ ਨੇ ਉਸ ਨੂੰ ਸੀਰੀਅਸ ਲਿਆ ਕਿ ਨਹੀਂ?
ਨਹੀਂ ਵੀਰੇ, ਉਹਨਾਂ ਨੇ ਤਾਂ ਸਾ- ਸਾਫ਼ ਮਨਾ ਕਰਤਾ ਵੀਰੇ, ਕਹਿੰਦੇ ਸਾਡੇ ਹੱਥ ਵੱਸ ਕੁਝ ਨਹੀਂ, ਤੁਸੀਂ ਆਪਦਾ ਰੈ- ਅਹ ਚਾਹੇ ਆਪਦਾ ਪਟਿਆਲੇ ਮੈਂ ਰੈਫਰ ਕਰਾਂ ਚਾਹੇ ਚੰਡੀਗੜ੍ਹ ਰੈਫਰ, ਇਸ ਤਰ੍ਹਾਂ ਰੈਫਰ ਕਰਾਂਗੇ। ਉਹਨੇ ਵੀਰੇ ਇੱਕ ਇਨਸਾਨੀ ਤੌਰ ਤੇ ਸਾਡੀ ਹੈਲਪ ਕਰਨ ਦੀ ਵੀ ਕੋਸ਼ਿਸ਼ ਨਹੀਂ ਕੀਤੀ ਵੀ ਅਹ, ਚਲੋ ਗਲਤੀਆਂ ਹੋ ਜਾਂਦੀਆਂ ਨੇ ਡਾਕਟਰਾਂ ਤੋਂ, ਵੀ ਚੱਲ ਭਈ ਮੇਥੋਂ ਗਲਤੀ ਹੋ ਗਈ, ਮੈਂ ਤੁਹਾਡੇ ਨਾਲ ਚੱਲਦੀ ਹਾਂ, ਜਾਂ ਮੈਂ ਕੋਈ ਸਿਆਣਾ ਡਾਕਟਰ ਦੱਸਦਾ ਨਹੀਂ ਹੈ ਵੀਰੇ, ਇਹੋ ਜਿਹਾ ਕੁਝ ਨਹੀਂ ਕੀਤਾ ਗਿਆ। ਇਹ ਸਾਰਾ ਕੁਝ ਆਪਦੇ ਦਮ ਤੇ ਹੀ ਕਰਿਆ ਵੀਰੇ, ਜਿੰਨਾ ਕੁਛ ਹਾਲੇ ਤੱਕ ਫਿਰਦੇ ਨੇ ਅਸੀਂ।
ਤੁਸੀਂ ਜਿਵੇਂ ਕਹਿੰਦੇ ਆ ਮਿਲੇ ਮਿਲੇ ਆਪਦੇ ਹਲਕੇ ਦੇ ਐਮਐਲਏ ਨੇ ਤੁਹਾਡੇ ਹ- ਚੀਮਾ ਸਾਹਿਬ ਤੇ ਨਾਲੇ ਮੰਤਰੀ?
ਜੀ, ਮੈਂ ਮੰਤਰੀ ਆਪਣਾ ਜਿਹੜਾ ਜੀ ਉਹ ਉਹਨੂੰ ਅਸੀਂ ਮਿਲੇ ਸੀ, ਉਹਦੇ ਦੋ ਤਿੰਨ ਵਾਰੀ ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ। ਉਹ ਕਹਿੰਦੇ ਵੀ ਅਸੀਂ ਅੱਗੇ ਗੱਲ ਕਰਾਂਗੇ, ਤੇ SMO ਸਾਹਿਬ ਨਾਲ ਵੀ ਉਹਨਾਂ ਨੇ ਗੱਲ ਕੀਤੀ ਸੀ।
ਕੀ ਕਹਿੰਦੇ ਫਿਰ?
ਉਸ ਬਸ ਐਂ ਜੀ ਸਾਨੂੰ ਕੋਈ ਰਾਹ ਨਹੀਂ ਦਿੱਤਾ। ਉਹ ਕਹਿੰਦੇ ਵੀ ਬੋਰਡ ਬਣਾ ਕੇ ਅਸੀਂ ਇਹਨਾਂ ਦੀ ਉਹ ਕਰਾਂਗੇ, ਇਨਕੁਆਰੀ ਕਰਾਂਗੇ। ਇਨਕੁਆਰੀ ਵੀ ਚੱਲਦੀ ਰਹੀ ਜੀ ਹੁਣ ਤੱਕ, ਮਤਲਬ ਸਾਡੇ ਮਰੀਜ਼ ਦੀ ਡੈਥ ਵੀ ਹੋ ਗਈ ਜੀ, ਹਜੇ ਤੱਕ ਕਹੀ ਜਾਂਦੇ ਨੇ ਵੀ ਇਨਕੁਆਰੀ ਚੱਲ ਰਹੀ ਹੈ, ਕੋਈ ਸਾਨੂੰ ਫੈਸਲਾ ਨਹੀਂ ਮਿਲਿਆ ਹਜੇ ਤੱਕ।
ਕੀ ਮਤਲਬ ਕਿ- ਕਿਉਂ ਅਜਿਹਾ, ਮਤਲਬ ਇਹੋ ਜਿਹੀ ਅਣਗਹਿਲੀ ਤੁਹਾਨੂੰ ਕੀ, ਡਾਕਟਰ ਤਾਂ ਚਲੋ ਰੱਬ ਦਾ ਰੂਪ ਮੰਨਿਆ ਜਾਂਦਾ, ਵੀ ਤੁਹਾਨੂੰ ਕੀ ਲੱਗਦਾ ਵੀ ਅਣਗਹਿਲੀ ਅਜਿਹੀ ਕਿਉਂ ਕੀਤੀ ਹੋਊਗੀ? ਜਾਣਬੁੱਝ ਕੇ ਕੀਤੀ ਹੋਊਗੀ? ਜਾਣਬੁੱਝ ਕੇ ਤਾਂ ਕੌਣ ਕਰਦਾ ਇਹ ਚੀਜ਼ ਨੂੰ?
ਵੀ ਜੀ ਗੱਲ ਐ ਨਾ, ਸਾਨੂੰ ਤਾਂ ਹੁਣ ਜਾਣ ਬੁੱਝ ਕੇ ਵਾਲੀ ਗੱਲ ਇਹ ਹੈ ਵੀ ਜਦੋਂ ਦੋ ਮੰਨ ਲਓ ਪਹਿਲਾ ਆਪਰੇਸ਼ਨ ਕੀਤਾ, ਆਪਾਂ ਕਹਿ ਦਿੰਦੇ ਵੀ ਚੱਲ ਬੰਦੇ ਤੋਂ ਗਲਤੀ ਹੋ ਜਾਂਦੀ ਹੈ।
ਹਾਂ ਹਾਂ
ਜਦੋਂ ਦੋ ਦੂਜਾ ਆਪਰੇਸ਼ਨ ਕੀਤਾ ਗਿਆ, ਦੂਜੇ ਆਪਰੇਸ਼ਨ ਵੇਲੇ ਤਾਂ ਉਹਨੇ ਸਮਝਣਾ ਚਾਹੀਦਾ, ਇਨਸਾਨੀ ਤੌਰ ਤੇ ਸਮਝਣਾ ਚਾਹੀਦਾ ਸੀਗਾ ਵੀ ਇਹਦੀ ਹਾਲਤ ਗੰਭੀਰ ਹੈ, ਆਪਾਂ ਇਹਨਾਂ ਨੂੰ ਸਮਝੀਏ, ਪਰਿਵਾਰ ਨਾਲ ਖੜੀਏ।
ਹਾਂ
ਪਰ ਜਦੋਂ ਸੀਟੀ ਸਕੈਨ ਦਿਖਾਈ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਸੀ ਇਹਦੇ ਵਿੱਚ ਕੋਈ ਨਾ ਕੁਛ ਚੀਜ਼ ਰਹੀ ਹੋਈ ਹੈ, ਪਰ ਉਹਨਾਂ ਨੇ ਫੇਰ ਵੀ ਨਹੀਂ ਗੌਰ ਕੀਤੀ। ਪਰ ਅੱਜ ਤੱਕ ਸਾਡੀ ਉਹਨਾਂ ਨੇ ਕੋਈ ਬਾਂਹ ਨਹੀਂ ਫੜੀ।
ਤੇ ਬਿਲਕੁਲ ਹੀ ਜਿੱਦਣ ਡੈਥ ਹੋਈ ਅਸੀਂ ਉਦਣ ਹਰਪਾ ਕਿਰਪਾਲ ਸਿੰਘ ਸਿਵਲ ਸਰਜਨ ਨੇ ਜੀ, ਉਹਨਾਂ ਨੂੰ ਹੀ ਫੋਨ ਕੀਤਾ ਸੀਗਾ ਵੀ ਐਂ ਕਰਕੇ ਇਹਦੀ ਮਤਲਬ ਡੈਥ ਹੋ ਗਈ।
ਹੂੰ ਹੂੰ
ਚਾਰ ਮਹੀਨੇ ਇਨਕੁਆਇਰੀਆਂ ਚੱਲਦੀਆਂ ਰਹੀਆਂ ਮੌਤ ਤੋਂ ਪਹਿਲਾਂ, ਇੱਕ ਮਹੀਨਾ ਪਹਿਲਾਂ ਹਟੀਆਂ ਨੇ ਜਦੋਂ ਮੌਤ ਹੋਈ ਹੈ।
ਹੂੰ ਹੂੰ
ਕੋਈ ਸਾਡੀ ਸੁਣਵਾਈ ਨਹੀਂ ਹੋਈ ਅੱਜ ਤੱਕ।
ਹੂੰ
ਐਸ ਐਸ ਪੀ ਸਾਹਿਬ ਕੋਲ ਗੇੜੇ ਕੱਢੀ ਜਾਂਦੇ ਹੈਗੇ, ਸਿਵਲ ਸਰਜਨ ਕੋਲ ਚਾਰ ਮਹੀਨੇ ਗੇੜੇ ਕੱਢੇ ਤੇ ਕੋਈ ਸੁਣਵਾਈ ਨਹੀਂ ਹੋਈ ਸਾਡੀ ਵੀਰ ਜੀ ਅਜੇ ਤੱਕ।
ਹੂੰ ਮਤਲਬ ਅ, ਡੇਢ ਸਾਲ ਦੇ ਕਰੀਬ ਤੁਹਾਡੀ ਮਾਤਾ ਤੜਫ ਜਿਵੇਂ।
ਤੜਫ ਤੜਫ ਕੇ ਤੜਫ ਤੜਫ ਕੇ ਉਹਨਾਂ ਦੀ ਮੌਤ ਹੋਈ ਹੈ ਸਰ।
ਹੂੰ
ਸਟੋਮਾ ਬੈਗ ਦਾ ਵੀਰੇ ਇੱਕ ਬੈਗ ਵੀਰੇ ਹਜ਼ਾਰ ਰੁਪਏ 'ਚ ਪੈਂਦਾ ਸੀਗਾ ਸਾਨੂੰ, ਉਹ ਚਾਰ ਦਿਨ ਕੱਟਦਾ ਨਹੀਂ ਸੀ ਵੀਰੇ, ਚਾ ਚੌਥੇ ਦਿਨ ਬਦਲਣਾ ਪੈਂਦਾ ਸੀਗਾ ਸਟੋਮਾ ਬੈਗ।
ਹੂੰ ਹੂੰ ਚਾਰ ਮਹੀਨੇ ਚ
ਚਾਰ ਮਹੀਨੇ, ਤਿੰਨ ਮਹੀਨੇ।
ਚਾਰ ਮਹੀਨੇ ਤਕਰੀਬਨ ਉਹ ਸਟੋਮਾ ਬੈਗ ਚੱਲੇ ਨੇ ਵੀਰੇ, ਚੌਥੇ ਦਿਨ ਨੂੰ ਬਦਲਣਾ ਪੈਂਦਾ ਉਹ।
ਮਤਲਬ ਇੱਕ ਫਿਰ ਵੀ ਉਹੀ ਗੱਲ ਆ ਜਾਂਦੀ ਹੈ ਵੀ ਗਰੀਬ ਬੰਦੇ ਨੂੰ ਤਾਂ ਖੁ- ਬਮ- ਬਿਮਾਰੀ ਵੈਸੇ ਹੀ ਖੁੰਗਲ ਕਰ ਜਾਂਦੀ ਹੈ। ਚਲੋ ਬਿਮਾਰੀ ਤੋਂ ਬਾਅਦ ਜੇ ਮਰੀਜ਼ ਬਚ ਜੇ ਫਿਰ ਵੀ ਬੰਦੇ ਨੂੰ ਹੁੰਦਾ ਇਲਾਜ ਕੀਤਾ, ਹਨਾ?
ਹਾਂਜੀ ਹਾਂਜੀ, ਵੱਡੀ ਗੱਲ ਇਹ ਸੀ ਵੀ ਜੇ ਸਾਡਾ ਮਰੀਜ਼ ਬਚ ਜਾਂਦਾ, ਹੋ ਸਕਦਾ ਸੀ ਥੋੜ੍ਹਾ ਘਣਾ ਸਾਡੇ ਪੱਲੇ ਪੈ ਜਾਂਦਾ, ਪਰ ਜੇ ਮਰੀਜ਼ ਦੀ ਜਾਨ ਚਲੀ ਗਈ, ਹੁਣ ਅਸੀਂ ਤਾਂ ਖੰਗਲ ਹੋ ਗਏ ਜਮਾਂ।
ਹੂੰ ਹੂੰ
ਖਰਚਾ ਸਾਰਾ ਆਪਦੇ ਦਮ 'ਤੇ ਲਾਇਆ ਹੈਗਾ ਤੇ ਕੁਛ ਨਹੀਂ ਦੁਆ ਤਾਂ ਬੱਚਾ।
ਹੂੰ
ਬੱਚੇ ਤਿੰਨੇ ਅਨਮੈਰਿਡ ਨੇਗੇ, ਇੱਕ ਲੜਕੀ ਹੈ, ਦੋ ਬੇਟੇ ਨੇਗੇ।
ਹੂੰ
ਜਿਹੜਾ ਭਰਾ ਹੈ ਸਾਡਾ, ਉਹਦੀਆਂ ਦੋਨੇ ਕਹਿੰਦਾ ਮੰਨ ਲਓ ਇਹ ਆਪਰੇਸ਼ਨ ਤੋਂ ਪਹਿਲਾਂ ਉਹਦੀਆਂ ਦੋਨੇ ਬਾਹਾਂ ਟੁੱਟ ਗਈਆਂ ਸੀਗੀਆਂ ਤੇ ਸੈਲਰ ਦਾ ਕੰਮ ਕਰਦੇ ਸੀ, ਸ਼ੈੱਡ ਮਤਲਬ ਉਹਦੀ ਸ਼ ਉਹ ਟੁੱਟ ਗਈ ਦੀ ਚਾਦਰ, ਉਹਦੀਆਂ ਦੋਨੇ ਬਾਹਾਂ ਟੁੱਟੀਆਂ ਹੋਈਆਂ ਨੇਗੀਆਂ।
ਹੂੰ
ਉਹ ਵੀ ਨਹੀਂ ਕੋਈ ਕੰਮ ਕਰਨ ਜੋਗਾ ਹੈਗਾ, ਕੰਮ ਕ- ਕਮਾਉਣ ਵਾਲਾ ਤਾਂ ਕੋਈ ਹੈ ਨਹੀਂਗਾ।
ਹੂੰ
ਬੱਚੇ ਹਜੇ ਵਿਆਹੇ ਨਹੀਂ, ਨਿਆਣੇ ਨੇਗੇ।
ਹੂੰ ਹੁਣ ਕੀ ਕੀ ਮੰਗ ਕੀ ਹੈ ਤੁਹਾਡੀ?
ਮੰਗ ਵੀਰੇ ਸਾਡੀ ਇਹੀ ਹੈ ਵੀ ਡਾਕਟਰ ਸਾਹਿਬ 'ਤੇ ਜਿਹੜੀ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਸ ਦੇ ਤਕਰੀ ਉਹਦੇ ਤਹਿਤ ਉਹਦਾ ਮੁਕੱਦਮਾ ਦਰਜ ਕੀਤਾ ਜਾਵੇ।
ਕੀਤਾ ਜਾ ਇਹ ਇਹ ਮੰਗ ਹੈ।
ਹਾਂਜੀ ਹਾਂਜੀ ਸਰ।
ਹਾਂਜੀ।
ਮੰਗ ਤਾਂ ਪਰਚੇ ਦੀ ਹੈਗੀ ਹੈਗੀ ਹੈ ਵੀ ਜੀ।
ਹੂੰ
ਕੋਈ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਆ ਵੀ ਇਹਨਾਂ ਦੇ ਬੱਚਿਆਂ ਦੀ ਬਾਂਹ ਫੜੇ।
ਹੂੰ
ਬੱਚੇ ਪੜ੍ਹੇ ਹੋਏ ਨੇ, ਕੁੜੀ ਹੈ ਜਿਹੜੀ ਉਹਨੇ ਬੀਐਡ ਕਰ ਰੱਖੀ ਹੈ, ਟੈਟ ਪਾਸ ਕੀਤੀ ਹੋਈ ਹੈਗੀ।
ਹੂੰ
ਇਹ ਬੱਚੇ ਨੇ ਮਤਲਬ ਬੀਏ ਕਰੀ ਹੋਈ ਹੈਗੀ।
ਹੂੰ
ਕੋਈ ਅੱਜ ਤੱਕ ਸਾਡਾ ਮਤਲਬ ਨਾ ਤਾਂ ਕੋਈ ਮੰਤਰੀ ਸੁਣਦਾ ਤੇ ਨਾ ਹੀ ਸਿਹਤ ਮੰਤਰੀ ਬਲਬੀਰ ਸਿੰਘ ਕੋਲੇ ਅਸੀਂ ਕੋਠੀ 'ਚ ਜਾ ਕੇ ਆਏ, ਉਹਨੇ ਸਾਨੂੰ ਕਿਹਾ ਵੀ ਤੁਹਾਡਾ ਦੋ ਤਿੰਨ ਦਿਨਾਂ ਦੇ ਵਿੱਚ ਹੱਲ ਕਰ ਦਾਂਗੇ, ਵੀ ਜਿਹੜੀ ਅਮਨਪ੍ਰੀਤ ਖੰਗੂੜਾ ਉਹਦੇ ਤੇ ਉਹਨੇ ਅਣਗਹਿਲੀ ਕੀਤੀ, ਉਹਦੇ ਤੇ ਪਰਚਾ ਵੀ ਹੋਊਗਾ ਤੇ ਤੁਹਾਡਾ ਜਿੰਨਾ ਵੀ ਮੰਨ ਲਓ ਤੁਹਾਡਾ ਉਹ ਹੋਇਆ ਗਾ, ਖਰਚਾ ਹੋਇਆ ਗਾ, ਉਹ ਤੁਹਾਨੂੰ ਵੱਧ ਤੋਂ ਵੱਧ ਦਵਾਵਾਂਗੇ ਅਸੀਂ।
ਹੂੰ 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 ਮਤਲਬ ਡਾਕਟਰ ਦਾ ਨਾਂ ਕੀ ਦੱਸਿਆ ਸੀ?
ਅਮਨਪ੍ਰੀਤ ਕੌਰ ਖੰਗੂੜਾ ਵੀਰੇ।
ਖੰਗੂੜਾ।
ਹਾਂਜੀ ਵੀਰੇ, ਇੱਥੇ ਆਪਣੇ ਸੀਨੀਅਰ ਡਾਕਟਰ ਨੇ ਆਪਣੇ ਸਿਵਲ ਹਸਪੀਟਲ ਸੰਗਰੂਰ 'ਚ।
ਹੂੰ ਹਾਂਜੀ, ਕਿਵੇਂ ਸ਼ਿਕਾਇਤ ਜੀ?
ਇਹਨੇ ਕਹਿੰਦਾ ਸਾਡਾ ਜਿਹੜਾ ਭਰਾ ਹੈ ਉਹਦੇ ਉੱਤੇ ਸਮਾਂ ਉਲਟਾ ਜਦੋਂ ਇਹਦੀਆਂ ਮੀਟਿੰਗਾਂ ਚੱਲਦੀਆਂ ਸੀਗੀਆਂ ਇਨਕੁਆਰੀ ਦੀਆਂ, ਇੱਥੇ ਲਹਿਰੇ ਅੱਗੇ ਐਸ ਡੀ ਐਮ ਦੇ ਭਰਾ ਦੀ ਕਹਿੰਦਾ ਇਹਨੇ ਸ਼ਿਕਾਇਤ ਕਰਤੀ ਵੀ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ।
ਹੂੰ ਹੂੰ
ਅਸੀਂ ਕਿਹਾ ਵੀ ਤੰਗ ਪਰੇਸ਼ਾਨ ਕੀ ਕਰਦੇ ਹੈਗੇ ਦੱਸੋ।
ਹੂੰ
ਇਹ ਕਹਿੰਦੇ ਵੀ ਮੇਰੀ ਇਨਕੁਆਰੀ ਲਾਈ ਰੱਖਦੇ ਸੀ। ਇੱਕ ਵੀ ਇਨਕੁਆਰੀ ਸਰਕਾਰੀ ਤੌਰ ਤੇ ਚੱਲ ਰਹੀ ਹੈ, ਸਾਡਾ ਕਾਨੂੰਨੀ ਪੱਖ ਹੈਗਾ।
ਕਾਨੂੰਨੀ ਪੱਖ ਆ ਸਾਡਾ ਉਹ। ਹੂੰ
ਉਲਟਾ ਸਾਨੂੰ ਧਮਕਾਉਂਦੀ ਹੈ ਵੀ ਤੁਸੀਂ ਇਨਕੁਆਰੀਆਂ ਕਿਉਂ ਕਰਾਉਂਦੇ ਹੋਗੇ।
ਇਹ ਧਮਕੀ ਦਿੱਤੀਆਂ?
ਹਾਂਜੀ ਹਾਂ, ਇਹ ਸਾਨੂੰ ਧਮਕੀਆਂ ਦਿੱਤੀਆਂ ਨੇਗੀਆਂ ਇਹਨਾਂ ਨੇ।
ਇੱਕ ਤਾਂ ਜੀ ਚਲਿਆ ਗਿਆ, ਉਤੋਂ ਤੁਹਾਨੂੰ ਡਰਾਇਆ ਵੀ ਜਾ ਰਿਹਾ ਵੀ ਤੁਹਾਨੂੰ ਇਨਸਾਫ ਹੀ ਨਹੀਂ ਮਿਲ ਰਿਹਾ।
ਹਾਂਜੀ ਹਾਂਜੀ ਵੀਰੇ।
ਤਾਂ ਇਹ ਤੁਹਾਡਾ ਬ੍ਰਦਰ ਹੀ ਹੈ?
ਮੈਂ ਮੇਰੇ ਵੱਡੇ ਬ੍ਰਦਰ ਨੇ ਵੀਰੇ।
ਵੱਡਾ ਬ੍ਰਦਰ ਹੀ।
ਹਾਂਜੀ।
ਮਤਲਬ ਮਾਂ ਦਾ ਤੁਰ ਜਾਣਾ, ਉਹ ਵੀ ਐਂ ਅੱਖਾਂ ਮੂਹਰੇ, ਮਤਲਬ ਇੱਕ ਕੋਈ ਅਚਾਨਕ ਕੁਦਰਤ ਦੀ ਚਲੋ ਆਫਤ ਆ ਜੇ ਆ ਜੇ ਵੱਖਰੀ ਗੱਲ ਹੈ, ਪਰ ਇਸ ਤਰੀਕੇ ਨਾਲ ਚਲਾ ਜਾਣਾ ਬੜਾ ਦੁੱਖ, ਬਹੁਤ ਔਖਾ ਹੋ ਜਾਂਦਾ।
ਹਾਂਜੀ, ਬੜਾ ਦੁੱਖ ਹੈ। ਤੇ ਬਾਕੀ ਇਹ ਆਮ ਆਦਮੀ ਪਾਰਟੀ ਵਾਲੇ ਗੱਲਾਂ ਕਰਦੇ ਨੇ, ਸਿਹਤ ਦੇ ਨਾਮ ਤੇ ਵੋਟਾਂ ਪੱਕੀਆਂ ਕਰਦੇ ਨੇ।
ਹਾਂਜੀ।
ਭਗਵੰਤ ਮਾਨ ਦਾ ਜ਼ਿਲ੍ਹਾ ਸੰਗਰੂਰ, ਉਸ ਜ਼ਿ- ਜ਼ਿਲ੍ਹੇ ਦੇ ਵਿੱਚ ਇਹ ਕੰਮ ਹੋ ਰਹੇ ਨੇ ਤਾਂ ਆਮ ਲੋਕਾਂ ਦਾ ਕੀ ਬਣਦਾ ਹੋਊਗਾ?
ਹੂੰ ਹੂੰ
ਜੇ ਇਹੀ ਕੰਮ ਕਿਸੇ ਅਫਸਰ ਦੇ ਹੋਇਆ ਹੁੰਦਾ, ਕਿਸੇ ਮੰਤਰੀ ਦੇ ਹੋਇਆ ਹੁੰਦਾ, ਹੁਣ ਨੂੰ ਕਿੱਦੇ ਦਾ ਪੁੱਠਾ ਟੰਗਿਆ ਹੋਣਾ ਸੀ ਪੂਰੇ ਸਟਾਫ ਨੂੰ।
ਹੂੰ
ਅਸੀਂ ਆਮ ਲੋਕ ਹਾਂ, ਇਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਨਾ।
ਹੂੰ ਮਤਲਬ ਜਿਵੇਂ ਕਹਿੰਦੇ ਸੀ ਵੀ ਗ- ਸੁਣਵਾਈ ਹੁੰਦੀ ਹੈ, ਅ, ਸ- ਸਰਕਾਰ ਲੋਕਾਂ ਕੋਲੇ ਆਉਂਦੀ ਹੈ, ਤੁਸੀਂ ਤਾਂ ਸਰਕਾਰ ਕੋਲੇ ਤੁਰੇ ਫਿਰੇ, ਤੁਸੀਂ ਤਾਂ ਕਿਸੇ ਮੰਤਰੀ ਕੋਲੇ ਤੁਰੇ ਫਿਰੇ, ਕੋਈ ਫਿਰ ਵੀ ਸੁਣਵਾਈ ਨਹੀਂ ਹੋਈ।
ਬਿਲਕੁਲ ਹੀ, ਇੱਕ ਸਰਕਾਰ ਦੇ ਮੰਤਰੀਆਂ ਦੇ ਤਾਂ ਉਹਨਾਂ ਨੇ ਸ- ਹਰੇਕ ਜਿਹੜੇ ਦਫ਼ਤਰ 'ਚ ਜਾਂਦੇ ਜੀ, ਅਸੀਂ ਦੋ ਦਿਨਾਂ ਨੂੰ ਫੋਨ ਕਰਾਂਗੇ, ਅਸੀਂ ਤਿੰਨ ਦਿਨਾਂ ਨੂੰ ਫੋਨ ਕਰਾਂਗੇ, ਫੋਨ ਫਾਨ ਕਿਹਨੇ ਕਰਨਾ ਜੀ, ਮੁੜ ਕੇ ਜਾ ਆਉਣਾ ਜੀ, ਮੁੜ ਕੇ ਮਿਲਣਾ ਹੀ ਬੰਦ ਕਰ ਦਿੰਦੇ ਨੇ ਜੀ।
ਹੂੰ ਮੁੜ ਕੇ ਮਿਲਣੇ ਬੰਦ ਕਰ।
ਹਾਂਜੀ।
ਜਿਵੇਂ ਕਹਿੰਦੇ ਸੀਗੇ ਵੀ ਅ, ਲੋਕਾਂ ਨੂੰ ਸਮੱਸਿਆਵਾਂ ਨਹੀਂ ਆਉਣੀਆਂ, ਉਹ ਗੱਲ ਰਹੀ ਨਹੀਂ ਹੈ ਜੀ।
ਇਹ ਸਿਹਤ ਦੇ ਨਾਮ ਤੇ ਜਿਵੇਂ ਸਰਕਾਰ ਬਣੀ ਸੀ ਵੀ ਸਿਹਤ ਤੇ ਮਤਲਬ ਪੜ੍ਹਾਈ ਤੌਰ ਤੇ ਸਰਕਾਰ ਬਣੀ ਤੀ, ਪਰ ਸਾਡੇ ਕੰਨ ਤਾਂ ਇਹ ਜ਼ੀਰੋ ਹੋ ਗਈ।
ਹਾਂ ਹੂੰ ਹੂੰ ਗਰੀਬਾਂ ਦਾ
ਗਰੀਬਾਂ ਦੀ ਤਾਂ ਸੁਣਦੀ ਨਹੀਂ ਗੀ। ਜੇ ਕਿਸੇ ਤਕੜੇ ਘਰ ਦੀ ਇਹ ਕੁੜੀ ਹੁੰਦੀ, ਉਹਦੀ ਮੌਤ ਹੋ ਜਾਂਦੀ, ਹੁਣ ਸਭ ਕੁਝ ਹੋ ਜਾਂਦਾ, ਪਰ ਗਰੀਬ ਲਈ ਕੋਈ ਉਹ ਇਨਸਾਫ ਨਹੀਂ ਹੈਗਾ।
ਅੱਛਾ, ਭਟਕਣਾ ਪੈ ਰਿਹਾ ਅੱਜ।
ਹਾਂਜੀ।
ਮਤਲਬ ਮੈਂ ਮੈਨੂੰ ਵੀ ਬੜਾ ਦੁੱਖ ਹੋਇਆ ਤੁਹਾਡੀ ਕਹਾਣੀ ਸੁਣ ਕੇ ਵੀ ਤੁਹਾਨੂੰ ਅੱਜ ਵੀ ਮਿਲਾ ਤੁਹਾਡਾ ਇੱਥੋਂ ਸੌ ਕਿਲੋਮੀਟਰ, ਸੌ ਕਿਲੋਮੀਟਰ ਹੋਊਗਾ ਪਿੰਡ, ਸੌ ਕਿਲੋਮੀਟਰ ਤਾਂ ਇੱਥੇ ਹੈ, ਮਤਲਬ ਇੰਨਾ ਇੰਨਾ ਦੂਰ ਤੁਹਾਨੂੰ ਆਪਦੇ ਇਨਸਾਫ ਲਈ ਆਉਣਾ ਪੈ ਰਿਹਾ ਹੈਗਾ।
ਸੌ ਕਿਲੋਮੀਟਰ ਪਿੰਡ ਹੈਗਾ ਜੀ।
ਹਾਂਜੀ ਹਾਂਜੀ, ਮੀਡੀਆ 'ਚ ਵੀ ਗੱਲ ਆਈ ਹੋਈ ਹੈ, ਸਾਰਾ ਕੁਝ ਪਤਾ ਜੀ, ਅਖਬਾਰ 'ਚ ਖਬਰਾਂ ਵੀ ਲੱਗੀਆਂ ਨੇਗੀਆਂ, ਪਰ ਇਹਨਾਂ ਨੇ ਅਜੇ ਤੱਕ ਕੋਈ ਗੌਰ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਹੈਗੀ ਸਾਡੀ।
ਹੂੰ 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 ਕੋਈ ਗੱਲ ਬਹੁਤ ਦੁੱਖ ਦੀ ਗੱਲ ਹੈ। ਅਸੀਂ ਕੋਸ਼ਿਸ਼ ਕਰਾਂਗੇ। ਅ, ਕੋਈ ਗੱਲ ਕੀ ਕਹਿੰਦੇ ਤੁਸੀਂ? ਹਾਂ ਦੱਸੋ।
ਇੱਕ ਜੀ ਉਲਟਾ ਉਹਨਾਂ ਨੇ ਜਦੋਂ ਆਪਰੇਸ਼ਨ ਕਰਕੇ ਪੱਟੀ ਕੱਢੀ ਤਾਂ ਮਰੀਜ਼ ਸਾਡੇ ਘਰੇ ਆਇਆ, ਕਿਸੇ ਸਾਡੇ ਲੋਕਲ ਪੱਤਰਕਾਰ ਨੂੰ ਪਤਾ ਲੱਗਿਆ, ਪਿੰਡ ਸ਼ਾਦਲੀ ਗੁਰਦੀਪ, ਉਹਨਾਂ ਨੇ ਸਾਡਾ ਪੱਖ ਲੈ ਕੇ ਡਾਕਟਰਨੀ ਦਾ ਪੱਖ ਲੈਣਾ ਚਾਹਿਆ, ਉਲਟਾ ਉਹਨਾਂ ਤੇ ਹੀ ਪਰਚਾ ਕਰਾਤਾ, ਗੁੰਡੇ ਬੁਲਾ ਕੇ ਕੁੱਟਿਆ ਉਹਨਾਂ ਨੂੰ, ਉਹਨਾਂ ਤੇ ਰੇਪ ਕੇਸ ਪਵਾਤਾ, ਉਹ ਅੰਦਰ ਨੇ ਮੁੰਡੇ।
ਹੂੰ ਹੂੰ ਅੱਛਾ।
ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਇੱਕ ਨੰਬਰ ਦੀ ਗੁੰਡੀ ਆ, ਕਿਸੇ ਤੋਂ ਡਰਦੇ ਨਹੀਂ ਉਹ।
ਹੂੰ ਕਿਸੇ ਤੋਂ
ਪੱਤਰਕਾਰ ਵੀ ਅੰਦਰ ਕਰਵਾਤੇ।
ਹੂੰ ਪੱਤਰਕਾਰ ਵੀ ਤੁਸੀਂ ਕਹਿੰਦੇ ਅੰਦਰ
ਹਾਂਜੀ, ਪੱਤਰਕਾਰ ਅੰਦਰ ਨੇ ਹਲੇ ਵੀ, ਜ਼ਮਾਨਤ ਤੱਕ ਨਹੀਂ ਹੋਈ ਉਹਨਾਂ ਦੀ ਹਾਲੇ ਤੱਕ।
ਤੁਹਾਡੀ ਖਬਰ ਕਰਕੇ ਹੈ।
ਹਾਂਜੀ, ਸਾਡੀ ਉਹ ਨਿਊਜ਼ ਸੱਤ ਸੌ ਤੇਈ ਰਿਪੋਰਟਿੰਗ ਕਰਕੇ ਲੈ ਗਈ ਤੀ ਘਰੋਂ ਉਹ ਉਹ ਹਸਪਤਾਲ 'ਚ ਗਈ ਤੀ ਜੀ ਮੈਡਮ ਦਾ ਅ, ਪੱਖ ਲੈਣ ਉਸ ਖ ਉਸ ਖਬਰ 'ਤੇ।
ਹੂੰ ਮੈਡਮ ਬਿਲਕੁਲ।
ਹਾਂਜੀ।
ਚਲੋ ਕੋਈ ਨਹੀਂ, ਅਸੀਂ ਫੋਨ ਤੇ ਹੀ ਪੱਖ ਲਵਾਂਗੇ। ਆ ਇਹ ਪੱਖ ਹੈ ਜੀ ਉਹ ਪਰਿਵਾਰ ਦਾ ਜਿਨ੍ਹਾਂ ਦੀ, ਇਹਨਾਂ ਦੋਨਾਂ ਬੱਚਿਆਂ ਦੀ ਮਾਤਾ ਦੀ। ਇਹਨਾਂ ਦਾ ਕਹਿਣ ਮੁਤਾਬਕ ਡਾਕਟਰ ਦੀ ਅਣਗਹਿਲੀ ਨਾਲ ਮੌਤ ਹੋਈ ਹੈ। ਡਾਕਟਰ ਨੇ ਵਿੱਚ ਪੱਟੀ ਛੱਡ ਦਿੱਤੀ, ਜਿਸ ਤੋਂ ਬਾਅਦ ਇਨਫੈਕਸ਼ਨ ਵੱਧਦੀ ਵੱਧਦੀ ਉਹਦੇ ਅੰਦਰ ਅ, ਜਿਹੜੀ ਵੱਧ ਕੇ ਇੱਕ ਦਿਨ ਉਹਦੀ ਨਾੜ ਤੱਕ ਕੱਟਣੀ ਪਈ ਤੇ ਹੌਲੀ ਹੌਲੀ ਉਹਨੂੰ ਜ਼ਿੰਦਗੀ ਤੋਂ ਹੱਥ ਵੀ ਧੋਣੇ ਪਏ। ਗਰੀਬ ਪਰਿਵਾਰ ਹੈ, ਮਜ਼ਦੂਰ ਪਰਿਵਾਰ ਹੈ, ਬੜੇ ਔਖੇ ਹੋ ਕੇ ਇਲਾਜ ਕਰਵਾਇਆ ਸੀ, ਬੜੇ ਔਖੇ ਹੋ ਕੇ ਹਸਪਤਾਲਾਂ ਦੇ ਗੇੜੇ ਕੱਢੇ, ਪਰ ਮਰੀਜ਼ ਵੀ ਚਲਿਆ ਗਿਆ, ਪੈਸਾ ਵੀ ਚਲਿਆ ਗਿਆ ਤੇ ਅੱਜ ਦਰ ਦਰ ਤੇ ਭਟਕਣ ਨੂੰ ਮਜਬੂਰ ਹੈ। ਹਾਲੇ ਤੱਕ ਇਹ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਿਆ, ਡਾਕਟਰ ਤੇ ਕੋਈ ਕਾਰਵਾਈ ਨਹੀਂ ਹੋਈ। ਡਾਕਟਰ ਦਾ ਪੱਖ ਵੀ ਲਵਾਂਗੇ, ਡਾਕਟਰ ਨੇ ਫੋਨ ਆ ਚੱਕਿਆ ਤਾਂ SMO ਸਾਹਿਬ ਦਾ ਪੱਖ ਵੀ ਲਵਾਂਗੇ, ਸਿਵਲ ਸਰਜਨ ਦਾ ਪੱਖ ਵੀ ਲਵਾਂਗੇ ਕਿ ਅਸਲ 'ਚ ਇਹ ਮਾਮਲੇ ਦਾ ਉਹਨਾਂ ਦਾ ਕੀ ਕਹਿਣਾ ਹੈ, ਇਸ ਮਾਮਲੇ ਤੇ ਉਹਨਾਂ ਦਾ ਹੀ ਕਹਿਣਾ ਹੈ। ਇਹਨਾਂ ਨੇ ਤਾਂ ਜਿਹੜੀ ਪੱਟੀ ਕਢਾਈ ਆ ਖੁਦ ਨਹੀਂ ਕੱਢੀ, ਉਹ ਵੀ ਇੱਕ ਹਸਪਤਾਲ ਨੇ ਕੱਢੀ ਆ। ਹਸਪਤਾਲ ਵਾਲਿਆਂ ਨੇ ਲਿਖਤਾ ਸੀਗਾ ਜੀ ਵਿੱਚ ਪੱਟੀ ਰਹਿ ਗਈ।
ਹਾਂਜੀ ਸਰ, ਸਾਡੇ ਲਈ ਸਰ ਰਿਪੋਰਟਾਂ ਨੇ, ਅਸੀਂ ਤੁਹਾਨੂੰ ਦੇ ਦਾਂਗੇ, ਉਹਦੀ
ਬਣਾ ਕੇ ਦਿੱਤਾ ਜੀ ਉਹਨਾਂ ਨੇ।
ਉਹਨਾਂ ਕੋਲੇ ਦਿੱਤੀਆਂ ਨੇ।
ਫੋਟੋ ਕਾਪੀ ਦੇ ਦਾਂਗੇ। ਨਹੀਂ, ਇਹ ਆਪਾਂ ਇਹ ਸਾਰਾ ਇਹ ਸਿਵਲ ਸਰਜਨ ਸਾਹਿਬ ਦੇ ਲਈ ਵੀ ਸਾਰਾ ਰਿਕਾਰਡ ਆਇਆ ਹੋਇਆ ਸਰ, ਉਹਨਾਂ ਨੇ ਅਫੀਸ਼ੀਅਲ ਤੌਰ ਤੇ ਮੰਗਵਾਇਆ ਹੋਇਆ ਏਮਸ ਚੋਂ ਤੇ ਅਸੀਂ ਵੀ ਦਿੱਤਾ ਹੋਇਆ ਉਹਨਾਂ ਨੂੰ। ਹਾਂਜੀ ਹਾਂਜੀ ਸਰ, ਡਾਇਰੈਕਟ ਲਾਈਨ ਲਿਖੀ ਹੋਈ ਉਹਦੇ ਵਿੱਚ ਹੀ ਵੀ ਫੋਰਨ ਬਾਡੀ ਨਿਕਲੀ ਹੈ ਇਹਦੇ ਵਿੱਚੋਂ, ਅਸੀਂ ਤੁਹਾਨੂੰ ਦੇ ਦਾਂਗੇ ਰਿਪੋਰਟ ਹੋਈ।
ਠੀਕ ਹੈ, ਮਤਲਬ ਹੈਗਾ ਆਪਣੇ ਕੋਲ। ਜੀ। ਜੀ।
ਚਲੋ ਫਿਰ ਮੇਰਾ ਵਰਸ਼ਨ ਸੁਣ ਲਓ, ਰਿਕਾਰਡ ਕਰ ਲਓ।
ਜੀ ਜੀ।
ਇਨਕੁਆਇਰੀ ਆਫੀਸਰ ਤੋਂ ਪੱਖ ਲਓ ਜੀ, ਮੈਂ ਪਾਰਟੀ ਹਾਂ, ਮੈਂ ਪੱਖ ਨਹੀਂ ਦੇ ਸਕਦੀ, ਮੈਨੂੰ ਪਾਰਟੀ ਬਣਾਇਆ ਗਿਆ, ਮੈਂ ਪੱਖ ਤੁਸੀਂ ਪਤਾ ਕਰ ਲਓ ਜੀ, ਜਿਹੜੀ ਇਨਕੁਆਇਰੀ ਕਮੇਟੀ ਦਾ ਹੋਏਗਾ ਨਾ ਆਫੀਸਰ, ਉਹਨਾਂ ਤੋਂ ਪੱਖ ਲੈ ਲਓ, because ਮੈਨੂੰ ਤਾਂ ਪਾਰਟੀ ਬਣਾਇਆ ਗਿਆ।
ਇਨਕੁਆਇਰੀ ਅਫਸਰ ਦਾ ਨਾਮ ਪਲੀਜ਼। ਸੀਐਮਓ ਸੀਐਮਓ ਸਾਹਿਬ ਦੇ ਸਿਵਲ ਸਰਜਨ ਦੇ ਅੰਡਰ ਬੈਠੀ ਹੈ ਜਾਂ ਕਿਸੇ ਹੋਰ ਦੇ ਅੰਡਰ ਹੈ ਜੀ?
ਸਰ, ਮੈਨੂੰ ਨਹੀਂ ਪਤਾ, ਤੁਸੀਂ ਪਤਾ ਕਰ ਲਓ।
Okay, thank you.
ਮੇਰਾ ਇਹਦੇ 'ਚ ਕੋਈ ਰੋਲ ਨਹੀਂ ਹੈ, ਮੇਰੇ 'ਚ ਕੋਈ ਫਾਲਟ ਨਹੀਂ ਹੈ, that's it.
Okay okay, thank
ਲਗਾਓ, ਹਾਂ, ਜੋ ਤੁਹਾਡਾ ਦਿਲ ਕਰਦਾ ਕਰ ਲਓ।
you. Okay.